ਆਪਾਂ ਜੀ ਗੁਰਦੇਵ ਸਿੰਘ ਯਾਰ ਦਾ ਲੰਘ ਰਿਹਾ ਮਾਫ ਉਹ ਆਪਾਂ ਜੀ ਕੀ ਆ ਵੀ ਰਾਤ ਮਰੀ ਨੇਰੀ ਆ ਯਾ ਤੇ ਤਾਰਾਂ ਪਹਿਲਾਂ ਸਾਰੀਆਂ ਗਲੀਆਂ ਪਈਆਂ ਉਹ ਤਾਰ ਕਿਤੇ ਦੇ ਛਾਟ ਹੋਈ ਮੜੀ ਤੇ ਤਾਰ ਥੱਲੇ ਡਿੱਪੀ ਆ ਉਹ ਜੋ ਸਾਨੂੰ ਬਾਹਰੋਂ ਫੋਨ ਆਇਆ ਨਿਆਣੇ ਨੇ ਵੇਖਿਆ ਨਹੀਂ ਜੂਂ ਭੱਜਾ ਤੇ ਜਾ ਕੇ ਵੇਖਿਆ ਤੇ ਉੱਤੇ ਕੋਈ ਕੰਕਨ ਨੂੰ ਅੱਗ ਤੇ ਨਹੀਂ ਲੱਗੀ ਮਤਲਬ ਮੜੇ ਪਵਾਕਾ ਨਿਕਲਿਆ ਇਹ ਜਾ ਕੇ ਭੱਜ ਕੇ ਬਝਾਉਣ ਲੱਗਾ ਤੇ ਉਹ ਥੱਲੇ ਤਾਰ ਪਈ ਬੱਚੀ ਉੱਤੇ ਜਾ ਕੇ ਚੜ ਗਿਆ ਤਾਂ ਕਿੰਨੂ ਜ਼ਿੰਮੇਵਾਰ ਕਿੰਨੂ ਮੰਨਦਾ ਜੁਮੇਰ ਭਾਜੀ ਜੋ ਵੀ ਸਾਰੀ ਬਿਜਲੀ ਮਹਿਕਮਈਆ ਜੋ ਵੀ ਐਸਾ ਬੱਤੀਆਂ ਨੂੰ ਜੁਮੇਰ ਮੰਨਾਂਗੇ ਜਿਹੜੀਆਂ ਗਲੀਆਂ ਤਾਰਾਂ ਮੇਰੇ 40 50 ਸਾਲ ਹੋ ਗਏ ਗਲੀਆਂ ਤਾਰਾਂ ਤੁਸੀਂ ਤਾਂ ਜਾ ਕੇ ਮਰੇ ਤਾਂ ਕੈਮਰਾ ਮਾਰ ਕੇ ਵੇਖੋ ਮੇਰੇ ਜੋੜ ਹੀ ਜੋੜ ਉੱਤੇ ਗਲੀਆਂ ਤਾਰਾਂ ਪਈਆਂ ਮੰਗ ਭਾਜੀ ਇਹੋ ਵੀ ਇਨਕشاف ਹੋਣਾ ਚਾਹੀਦਾ ਥਾਨੂੰ ਇਨਸਾਫ ਮਿਲਣ ਤੇ ਜਿਹੜੇ ਬੱਤੀ ਵਾਲੇ ਆ ਇਹਨਾਂ ਤੇ ਕੋਈ ਕਾਰਵਾਈ ਹੋਣੀ ਚਾਹੀਦੀ ਆ ਇਹਨਾਂ ਨੂੰ ਗਾ ਮੜਾ ਮੜੇ ਸੇਕ ਲੱਗਣਾ ਚਾਹੀਦਾ ਪਤਾ ਲੱਗਣਾ ਚਾਹੀਦਾ ਇਹਨਾਂ ਨੂੰ ਤੂੰ ਗਾਮੜਾ ਮੁੰਡ ਕਾਮਾ ਚਾਦਿਆ ਕਰਨ ਮਾਪਨਾ ਨਾ ਦਲਬਾਗ ਸਿੰਘ ਆ ਜੀ ਤੇ ਮੁੰਡੇ ਦਾ ਨਾਮ ਕੀ ਜਰਾ ਜਿਹੜੀ ਮੌਤ ਹਰ ਬਖਸ਼ ਕਿੰਨੇ ਕੁ ਉਮਰ ਦੀ ਜੀ ਇਹਦੀ ਉਮਰ ਹੈ ਕਿ 24 ਸਾਲ ਜੀ ਕੀ ਮਸਲਾ ਕੀ ਆ ਮਸਲਾ ਜੀ ਰਾਤ ਹਨੇਰੀ ਆਈ ਆ ਤੇ ਤਾਰਾ 2 ਤੇ ਤਾਰਾਂ ਵਾਂ ਲੈਨ ਵੱਧੀ ਆ ਉਹ ਜਿਹੜੀਆਂ ਤਾਰਾਂ ਅਹ ਤਾਰਾਂ ਦੇ ਪੱਲੇ ਕੱਕ ਨਹੀਂ ਉਹ ਜਦੋਂ ਹਵਾ ਨਾਲ ਲੱਗਾ ਇੱਕ ਦੂਜੇ ਨਾਲ ਟਕਰਾਈਆਂ ਵਾਂ ਉਹ ਇੱਕ ਤਾਰ ਜਿਹੜੀ ਉਹ ਚੜਕੇ ਤੇ ਨਾਲ ਚੰਗੀ ਗਈ ਆ ਉਹਦੀ ਕਨਕ ਜੇ ਨਿੱਗੀ ਆ ਗਏ ਕੇ ਦਮ ਜਨ ਆਪਾਂ ਬਾਹਰ ਆ ਨਿਕਲਿਆ ਤੇ ਇਹ ਨੂੰ ਫੋਨ ਕੀਤਾ ਲਾਗੋ ਵੀ ਤੁਹਾਡੀ ਕਨਕ ਨੂੰ ਅੱਗ ਲੱਗੀ ਆ ਤੇ ਇਹ ਭੱਜ ਕੇ ਉੱਥੇ ਗਿਆ ਵਾ ਤੇ ਇਹਨੇ ਆਸੇ-ਪਾਸੇ ਨੀਂ ਗਾ ਵੇਖਿਆ ਤਾਲ ਦੇਪੀ ਥੱਲੇ ਉਹ ਤਾਲ ਸੀ ਜਿਹੜੀ ਉਹ ਲੱਤਾਂ ਚ ਵਲੀ ਗਈ ਆ ਉਹ ਕਿਉਂ ਨਹੀਂ ਨਿਕਲ ਹੀ ਨਹੀਂ ਦਿੱਤਾ ਕਿਹਨੂੰ ਜਿੰਮੇਵਾਰ ਕਹਿੰਦੇ ਮਾਦੋ ਜਿੰਮੇਵਾਰ ਤੇ ਜੀ ਵੇਖੋ ਤਾਰਾਂ ਉਹ ਹੀ ਆ ਪ੍ਰਾਣੀਆਂ ਤੇ ਘਰ 1 2 3 3 ਬਣ ਗਏ ਆ ਤੇ ਤਿੰਨਾਂ ਘਰਾਂ 'ਚ ਏਸੀ ਲੱਗ ਗਏ ਆ ਤਾਰਾਂ ਹੋਈਆਂ ਤਾਰਾਂ ਕਿਸੇ ਕੰਮ ਦੀਆਂ ਨਹੀਂ ਤਾਰਾਂ ਬਿਲਕੁਲ ਮਾਰੀਆਂ ਵਾਂ ਤੇ ਬਹੁਤ ਕਰਕ ਜਿਆਦੀ ਜਿਹੜੀ ਇਹ ਢਿੱਲੀ ਆ ਤੇ ਇਹਨਾਂ ਦੀ ਨਿਗਹਿਲੀ ਕਰਨ ਦੇ ਸਾਰਾ ਨੁਕਸਾਨ ਸਾਡਾ ਹੋ ਗਿਆ ਇੱਕੋ ਇੱਕ ਬੱਚਾ ਜੀ ਖੇਲ ਖਤਮ ਹੋ ਗਿਆ ਵਾ ਗੱਲ ਕੋਈ ਆਉਂਦੀ ਨਹੀਂ ਕਾੜੀ ਮਾਂਬੀਲੀ ਬੋਰ ਦੀ ਨਿਗਹਿਲੀ ਆ ਜੀ ਤਾਰਾਂ ਤੂਰਾਂ ਬਿਲਕੁਲ ਲੱਗੀਆਂ ਲੱਗੀਆਂ ਸਾਰੀ ਸੰਗਤ ਜਾ ਕੇ ਤੁਸੀਂ ਵੇਖ ਸਕਦੇ ਜੋ ਦੋ ਤਾਰਾਂ ਮਸਰ ਮੰਗਾ ਹੀ ਇਹੋ ਕਰਦੇ ਆ ਵੀ ਸਾਡੇ ਨਾਲ ਤੋਂ ਜਿਹੜਾ ਪਹਾੜਾ ਵਾਪਸ ਗਿਆ ਵਾਪਸ ਗਿਆ ਵਾ ਗਾਂ ਕਹੇ ਨਾ ਨਾਮ ਵਾਪਰੇ ਇਹ ਤਾਰਾਂ ਜਿਹੜੀਆਂ ਵਾ ਇਹ ਬਿਲਕੁਲ ਜਿਆਦੇ ਮੂਰਤੀਆਂ ਜਿਤਨਾ ਕੇਵਲਾਂ ਪਈਆਂ ਲੱਗੇ ਇਹ ਭਾਈਆਂ ਜਾਣ ਲੱਗੇ ਲੱਗੇ ਘਰਾਂ ਦੇ ਜੇ ਇਹ ਨਹੀਂ ਪੌਣੀਆਂ ਤੇ ਫਿਰ ਤਾਰਾਂ ਕੋਈ ਚੰਗੀਆਂ ਲਿਆ ਕੇ ਵਧੀਆ ਇਹ ਭਾਈਆਂ ਜਾਣ ਤੇ ਅੱਗੇ ਤੋਂ ਇਹੋ ਜਿਹਾ ਕੋਈ ਚਾਂਸ ਜਿਹੜਾ ਉਹ ਨਾਮ ਵਾਪਰੇ ਕਿਸੇ ਭਾਈ ਪਰਾਨਾ ਜਿਹੜੇ ਬਿਜਲੀ ਵਾਲੇ ਆ ਇਹ ਇਹਨਾਂ ਦੇ ਕਾਰਕ ਕੋਈ ਨਾ ਕੋਈ ਕਾਰਵਾਈ ਹੋਣੀ ਚਾਹੀਦੀ ਇਹਦੇ ਬਾਰੇ ਕੋਈ ਨਾ ਕੋਈ ਜ਼ਰੂਰ ਹੋਣੀ ਚਾਹੀਦੀ ਆ ਵੀ ਜਿਹੜੇ ਇਹਨਾਂ ਨੂੰ ਥੋੜਾ ਜਿਹਾ ਝਟਕਾ ਲੱਗੇ ਵੀ ਕਿਤਨਾ ਇਹ ਸਾਰਾ ਕਾਰਜਾ ਸਾਨੂੰ ਤੇ ਜਿਹੜਾ ਲੱਗਿਆ ਵਾ ਲੱਗਿਆ ਥੋੜੇ ਜਿਹਾ ਇਹਨਾਂ ਨੂੰ ਵੀ ਲੱਗਣਾ ਚਾਹੀਦਾ ਇਹਦੇ ਬਾਰੇ ਸਰਦਾਰ ਗੁਰਵਿੰਦਰ ਸਿੰਘ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਬੜੀ ਮੰਦਭਾਗੀ ਘਟਨਾ ਜਿਹੜੀ ਵਾਪਰੀ ਆ ਵੀ ਦਲਬਾਜ ਸਿੰਘ ਦਾ ਲੜਕਾ ਸੀਗਾ ਹੀ ਕੱਲਾ ਕੱਲਾ ਕਾਗਾ ਸੀਗਾ ਕੋਈ ਗੱਲ ਬਿਆਨ ਕਰਨ ਨੂੰ ਜੀ ਨਹੀਂ ਕਰਦਾ ਜਿੱਡੀ ਇਹ ਮਾੜੀ ਘਟਨਾ ਵਾਪਰੀ ਆ ਜੀ ਬਾਕੀ ਸਾਡੀਆਂ ਸਾਰੇ ਹੀ ਪੰਜਾਬ ਦੇ ਵਿੱਚ ਬਹੁਤ ਹਾਲਾਤ ਮਾੜੇ ਆ ਜੇ ਬਿਜਲੀ ਵਾਲੀਆਂ ਤਾਰਾਂਆਂ ਸਾਡੇ ਬਿਜਲੀ ਮਹਿਕਮੇ ਵਾਲੇ ਜਿੰਨੇ ਵੀ ਔਸਰ ਆ ਉਹਨਾਂ ਨੂੰ ਇਹਨਾਂ ਚੀਜ਼ਾਂ ਤੇ ਧਿਆਨ ਦੇਣਾ ਚਾਹੀਦਾ ਜੇ ਕਿਤੇ ਤਾਰ ਮਾੜੀ ਆ ਇਹਦਾ ਕੋਈ 5 ਸਾਲ ਤੱਕਰ ਕੋ 10 ਸਾਲ ਤੱਕਰ ਨੂੰ ਵੇਖ ਕੇ ਬਦਲ ਦੇਣਾ ਚਾਹੀਦਾ ਵਾ ਇਹਨਾਂ ਦੀ ਨਿਗਹਿਲੀ ਦਾ ਕਰਕੇ ਇਹੋ ਜਿਹੇ ਜਿਹੜੇ ਕੰਮ ਹੁੰਦੇ ਆ ਜਦੋਂ ਨੁਕਸਾਨ ਹੋ ਜਾਂਦਾ ਵਾ ਮੁੜ ਕੇ ਕੋਈ ਉਸ ਚੀਜ਼ ਦਾ ਜ਼ਿੰਮੇਵਾਰ ਨਹੀਂ ਬਣਦਾ ਅਸੀਂ ਸਾਡੇ ਲਾਕੇ ਦਾ ਲਾਲਜੀ ਸਿੰਘ ਭੁੱਲਰ ਵੀ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਆਂ ਵੀ ਇਹੋ ਜੀਆਂ ਗੱਲਾਂ ਤੇ ਜਿਹੜੀ ਪੂਰੀ ਗੌਰ ਕੀਤੀ ਜਾਵੇ ਇੱਕ ਜਿਹੜਾ ਸਾਡਾ ਕੋਈ ਮੰਤਰੀ ਆ ਜਾਂ ਸਰਪੰਚ ਆ ਕੁਛ ਵੀ ਆ ਜ਼ਿੰਮੇਵਾਰ ਹੁੰਦਾ ਵਾ ਪਿੰਡ ਦਾ ਚਾ ਇਲਾਕੇ ਦਾ ਇਹੋ ਜੀਆਂ ਗੱਲਾਂ ਤੇ ਪੂਰੀ ਸਾਨੂੰ ਗੌਰ ਕਰਨੀ ਚਾਹੀਦੀ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਅਧਕਾਰੀ ਤੇ ਲੋੜ ਤੇ ਹਰ ਇੱਕ ਚੀਜ਼ ਦੀ ਆ ਜੀ ਜੇ ਚੌਂਕੀ ਵੀ ਚਲੇ ਜਾਂਦੇ ਆ ਤੇ ਸਾਨੂੰ ਉੱਥੇ ਵੀ ਮੁਲਾਜ਼ਮ ਨਹੀਂ ਮਿਲਦਾ ਤੇ ਬਾਕੀ ਇਹ ਸਾਰੀ ਜਿਹੜਾ ਮਿਲੀ ਭੁਗਤੀ ਸਭ ਕੁਝ ਹੋ ਰਿਹਾ ਜੀ ਇਹ ਸਰਕਾਰਾਂ ਜਿਹੜੀਆਂ ਲੱਕੜ ਦੇ ਮੁੰਡੇ ਹੀ ਦੇ ਰਹੀਆਂ ਹਰ ਇੱਕ ਨੂੰ ਇਹ ਆਪਾਂ ਨੂੰ ਸਭ ਜਾਣਦੇ ਜਿੰਨੇ ਵੀ ਭੈਣ ਭਰਾ ਇੱਥੇ ਖਲੋਤੇ ਆ ਤੇ ਮਹਿਕਮਾ ਤੇ ਇਹਨਾਂ ਦਾ ਪੂਰਾ ਹੁੰਦਾ ਹੀ ਨਾ ਜੇ ਹੁੰਦਾ ਵੀ ਆ ਤੇ ਉਹਨਾਂ ਗਾਂ ਕੋ ਰੱਖੇ ਬਿਜਲੀ ਵਾਲਿਆਂ ਵੀ ਵੀ ਮੇਰੇ ਵਰਗਾ ਕੋ ਰੱਖ ਲੈਂਦੇ ਉਹਨੂੰ ਜੜਾ ਦਿੰਦੇ ਖੰਬੇ ਦੇ ਤਨਖਾਹਾਂ ਕੋ ਹੋਰ ਕੋਈ ਲੈਂਦਾ ਲੱਖ ਲੱਖ ਰੁਪਈਆ ਇਹਨਾਂ ਦੀ ਤਨਖਾਹ ਆ ਤੇ ਕੋਈ ਇਹਨਾਂ ਦਾ ਕੰਮ ਦੇ ਵਿੱਚ ਧਿਆਨ ਨਹੀਂ ਗਾ ਇਹ ਨਿਗਹਿਲੀਆਂ ਕਰਕੇ ਇਹੋ ਜਿਹੇ ਜਿਹੜੇ ਕੰਮ ਹੋ ਰਹੇ ਆ ਇਹਨਾਂ ਤੇ ਸਾਡੀ ਸਰਕਾਰ ਪੰਜਾਬ ਗਵਰਨਮੈਂਟ ਨੂੰ ਗੌਰ ਕਰਨੀ ਚਾਹੀਦੀ ਆ ਕਿ ਚੰਗੇ ਕੋਈ ਨੌਜਵਾਨ ਜਿਹੜੇ ਮੁੰਡੇ ਰੱਖੇ ਜਾਣ ਬਿਜਲੀ ਮਹਾਕਮੇ ਦੇ ਵਿੱਚ ਤੇ ਇਹੋ ਜੇ ਕੰਮਾਂ ਨੂੰ ਚੰਗੇ ਤਰੀਕੇ ਨਾਲ ਕੀਤਾ ਜਾਵੇ ਜੇ ਜਦੋਂ ਕਿਸੇ ਦਾ ਇਕੱਲਾ ਇਕੱਲਾ ਬੱਚਾ ਜੀ ਤੇ ਉਹਦੇ ਨਾਲ ਵੀ ਇਹੋ ਜੀ ਘਟਨਾ ਵਾਪਰ ਜਾਵੇ ਤੇ ਬਹੁਤ ਮਾੜਾ ਕੰਮ ਆ ਇਸ ਕੰਮ ਤੇ ਪੂਰੀ ਗੌਰ ਕਰਨੀ ਚਾਹੀਦੀ ਤੇ ਜਿਹੜੀ ਬੰਦ ਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਬਹੁਤ ਮਾੜੀ ਘਟਨਾ ਹੋਈ ਹੈ ਦਿਲਬਖ ਸਿੰਘ ਦੇ ਲੜਕੇ ਦੀ ਅੱਜ ਕਰੰਟ ਲੱਗਣ ਦੇ ਕਾਰਨ ਨੌਤ ਹੋ ਗਈ ਆ ਇਕੱਲਾ ਇਕੱਲਾ ਲੜਕਾ ਹੀ ਏ ਜੋ ਕਿ ਬਿਜਲੀ ਮੁਲਾਜ਼ਮਾ ਜਿਹੜੇ ਉਹ ਮਕੇ ਗੌਰ ਨਹੀਂ ਕਰਦੇ ਇਹਨਾਂ ਤਾਰਾਂ ਬਾਰੇ ਤੇ ਨਤਾਰਾ ਵਾ ਸਾਰੀਆਂ ਤੇ ਇੱਕ ਲੋਹੇ ਦੀ ਵਿੱਚ ਤੇ ਤਾਰ ਕਰੰਟ ਦੇ ਨਾਲ ਲੱਗਣ ਦੇ ਕਾਰਨ ਟੁੱਟ ਗਈ ਆ ਤੇ ਕਨਕ ਦੇ ਵੀ ਬਚਾਅ ਕਰਨ ਦੇ ਵਾਸਤੇ ਮੁੰਡਾ ਘਰੋਂ ਬਾਹਰ ਭੱਜ ਕੇ ਗਿਆ ਤੇ ਉਹਨੂੰ ਕਰੰਟ ਲੱਗ ਗਿਆ ਤੇ ਉਹਨਾਂ ਦੀ ਮੌਤ ਹੋ ਗਈ ਬਰਾਏ